ਕਿ ਅਸੀਂ ਤਾਂ ਸਾਧ ਸੰਗਤ ਸ਼ਨੀਵਾਰ ਵਾਲੇ ਦਿਨ ਦੁਕਾਨਾਂ ਅੱਗੇ ਨਿੰਬੂ ਤੇ ਮਿਰਚਾਂ ਵੀ ਟੰਗਣ ਲੱਗ ਪਏ। ਆ ਕਈ ਸਿੱਖਾਂ ਦੀਆਂ ਦੁਕਾਨਾਂ ਦੇ ਅੱਗੇ ਨਿੰਬੂ ਮਿਰਚਾਂ ਟੰਗੀਆਂ ਹੁੰਦੀਆਂ। ਹੁਣ ਪੰਡਤ ਕੀ ਕਹਿਣ ਲੱਗਾ? ਕਹਿੰਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ, ਉਹ ਸ਼ਨੀ ਦਾ ਪ੍ਰਕੋਪ ਹੈ ਤੇ ਸ਼ਨੀ ਦਾ ਪ੍ਰਕੋਪ ਕਢਾਉਣ ਵਾਸਤੇ, ਘੱਟ ਕਰਨ ਵਾਸਤੇ ਤੇ ਸਤਿਗੁਰੂ ਪਾਤਸ਼ਾਹ ਜੀ ਕੁਝ ਦਾਨ ਦੇਣਾ ਪਵੇਗਾ। ਸਾਰੇ ਸਿੱਖ ਚੁੱਪਚਾਪ ਇਹ ਸਾਰਾ ਕੁਝ ਦ੍ਰਿਸ਼ ਵੇਖ ਰਹੇ ਸਨ, ਪਰ ਉਹਨਾਂ ਨੇ ਉਸ ਵਕਤ ਕੋਈ ਸਵਾਲ ਨਹੀਂ ਕੀਤਾ ਗੁਰੂ ਸਵਾਰਿਓ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਪੁੱਛਣ ਲੱਗੇ, ਪੰਡਤ ਜੀ ਕੀ ਕੁਛ ਦਈਏ ਫਿਰ ਕਿ ਸ਼ਨੀ ਦਾ ਪ੍ਰਕੋਪ ਘਟ ਜਾਏ? ਤੇ ਪੰਡਤ ਕਹਿਣ ਲੱਗਾ, ਕਹਿੰਦਾ ਸਤਿਗੁਰੂ ਜੀ ਸਰ੍ਹੋਂ ਦਾ ਤੇਲ ਦੇ ਦਿਓ, ਮਾਵਾਂ ਦੀ ਦਾਲ ਦੇ ਦਿਓ ਤੇ ਕੁਝ ਲੋਹਾ ਭੇਟ ਵਿੱਚ ਦੇ ਦਿਓ, ਦਾਨ ਦੇ ਦਿਓ। ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ, ਗੁਰੂ ਸਵਾਰਿਓ ਕੁਝ ਲੋਹਾ, ਸਰ੍ਹੋਂ ਦਾ ਤੇਲ, ਮਾਹਾਂ ਦੀ ਦਾਲ, ਪੰਡਤ ਜੀ ਜੋ ਮੰਗਦੇ ਨੇ, ਜਿੰਨਾ ਮੰਗਦੇ ਨੇ ਤੇ ਪੰਡਤ ਜੀ ਨੂੰ ਦੇ ਦਿਓ। ਇਹਨਾਂ ਨੇ ਹਵਨ ਕਰਨਾ ਹੈ, ਯੱਗ ਕਰਨਾ ਹੈ, ਸ਼ਨੀ ਦਾ ਪ੍ਰਕੋਪ ਘਟਾਉਣਾ ਹੈ। ਹੁਣ ਸਾਰੇ ਗੁਰੂ ਸਵਾਰਿਓ ਸਿੱਖ ਜਿਹੜੇ ਸਨ ਉਸ ਵਕਤ ਦਰਬਾਰ ਦੇ ਵਿੱਚ, ਉਹ ਇਸ ਦ੍ਰਿਸ਼ ਨੂੰ ਵੇਖਦੇ ਰਹੇ, ਪਰ ਸਵਾਲ ਕਿਸੇ ਨੇ ਨਾ ਕੀਤਾ। ਪਰ ਮਨ ਹੀ ਮਨ ਸਭਨਾਂ ਦੇ ਸੋਚ ਜ਼ਰੂਰ ਹੋਵੇਗੀ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ, ਦਸ਼ਮੇਸ਼ ਪਾਤਸ਼ਾਹ ਜੀ ਸਾਨੂੰ ਰੋਜ਼ ਪੜ੍ਹਾਉਂਦੇ ਨੇ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ, ਸਿਮਰਿਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ, ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਫਿਰ ਪੜ੍ਹਦੇ ਆ ਨਾ ਗੁਰੂ ਸਵਾਰਿਓ ਦੋਹਰਾ, ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵੀ ਅਸੀਂ ਤਾਂ ਅਕਾਲ ਪੁਰਖ waheguru ਜੀਓ ਤੇਰੇ ਤੋਂ ਇਲਾਵਾ ਤਾਂ ਦੂਜੇ ਦਾ ਕਿਸੇ ਦਾ ਸਹਾਰਾ ਤੱਕਿਆ ਹੀ ਨਹੀਂ, ਸਿਰਫ ਤੇਰੇ ਦਰ ਦੀ ਓਟ ਤੱਕੀ ਹੈ। ਹਰ ਇੱਕ ਗੁਰਸਿੱਖ ਦੀ ਓਟ ਵੀ ਸਾਧ ਸੰਗਤ ਉਹਦਾ ਆਸਰਾ, ਉਹਦਾ ਸਹਾਰਾ ਸਿਰਫ ਅਕਾਲ ਪੁਰਖ ਹੈ। ਸਾਧ ਸੰਗਤ ਜੀ, ਗੁਰਸਿੱਖਾਂ ਨੇ ਮਾਵਾਂ ਦੀ ਦਾਲ, ਸਰ੍ਹੋਂ ਦਾ ਤੇਲ ਭਾਂਡੇ ਭਰ ਭਰ ਕੇ ਦੇ ਦਿੱਤੇ, ਲੋਹਾ ਵੀ ਦਾਨ ਦੇ ਦਿੱਤਾ। ਅੱਜ ਪੰਡਤ ਬੜਾ ਖੁਸ਼ ਹੋਇਆ, ਕਹਿਣ ਲੱਗਾ ਵੀ ਮੈਂ ਤਾਂ ਆਪਣੇ ਭਰਮ ਜਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਵੀ ਫਸਾ ਲਿਆ, ਉਲਝਾ ਲਿਆ।
ਸ਼ਨੀ ਦਾ ਪ੍ਰਕੋਪ ਕਹਿ ਕੇ ਤੇ ਏਡਾ ਮੈਂ ਦਾਨ ਲੈ ਕੇ ਚੱਲਿਆ ਅਨੰਦਪੁਰ ਸਾਹਿਬ ਤੋਂ। ਤੇ ਪੰਡਤ ਜੀ ਨੇ ਸਾਧ ਸੰਗਤ ਗੱਡੇ ਲੱਦੇ, ਬੜਾ ਖੁਸ਼ੀ-ਖੁਸ਼ੀ ਚਾਈ ਚਾਈ ਵੀ ਰੋਟੀ ਪਾਣੀ ਦਾ ਬੜਾ ਅੱਜ ਮੇਰਾ ਪ੍ਰਬੰਧ ਹੋ ਗਿਆ ਬਹੁਤ ਸਮੇਂ ਦਾ, ਤੇ ਹੁਣ ਮੈਨੂੰ ਕੋਈ ਘਾਟ ਰਹਿਣੀ ਨਹੀਂ। ਤੇ ਜਦੋਂ ਉਹਨੇ ਚਾਲੇ ਪਾਏ, ਅਜੇ ਅਨੰਦਪੁਰ ਸਾਹਿਬ ਤੋਂ ਉਹ ਬਾਹਰ ਹੀ ਨਿਕਲਿਆ ਏ ਸਾਧ ਸੰਗਤ ਸਾਰਾ ਕੁਝ ਲੈ ਕੇ, ਤੇ ਸਿੱਖਾਂ ਨੇ ਜਾ ਕੇ ਘੇਰਾ ਪਾ ਲਿਆ। ਕਹਿੰਦੇ ਪੰਡਤ ਜੀ ਕਿੱਧਰ ਚੱਲੇ ਹੋ, ਇਹ ਗੁਰੂ ਘਰ ਦੀਆਂ ਭੇਟਾਵਾਂ ਵਸਤੂਆਂ ਲੈ ਕੇ? ਪੰਡਤ ਜੀ ਕਹਿਣ ਲੱਗੇ, ਕਹਿੰਦੇ ਦਸ਼ਮੇਸ਼ ਪਾਤਸ਼ਾਹ ਜੀ ਨੇ ਮੈਨੂੰ ਦਾਨ ਦਿੱਤਾ ਇਹ ਸਭ ਕੁਝ, ਹਵਨ ਕਰਨਾ, ਯੱਗ ਕਰਨਾ, ਸ਼ਨੀ ਦਾ ਪ੍ਰਕੋਪ ਘਟਾਉਣਾ। ਸਿੱਖ ਹੱਸਣ ਲੱਗ ਪਏ, ਕਹਿਣ ਲੱਗੇ ਕੋਈ ਗੱਲ ਨਹੀਂ ਪੰਡਤ ਜੀ, ਸ਼ਨੀ ਦਾ ਪ੍ਰਕੋਪ ਅਸੀਂ ਆਪਣੇ ਆਪ ਹੀ ਘਟਾ ਲਾਂਗੇ, ਪਹਿਲਾਂ ਇਹ ਸਾਰਾ ਕੁਝ ਵਾਪਸ ਦਿਓ। ਪੰਡਤ ਨੇ ਬਥੇਰੀ ਨਾ ਨੁੱਕਰ ਕੀਤੀ, ਸਾਧ ਸੰਗਤ ਮਨਾ ਕੀਤਾ ਵਾਪਸ ਦੇਣ ਤੋਂ ਇਹ ਵਸਤੂਆਂ। ਸਿੱਖਾਂ ਨੇ ਖੋਹ ਲਿਆਂਦੀਆਂ, ਸਰੋਂ ਦਾ ਤੇਲ, ਮਾਵਾਂ ਦੀ ਦਾਲ, ਲੋਹਾ ਵੀ। ਤੇ ਗੁਰੂ ਸਵਾਰਿਓ ਸਾਰਾ ਕੁਝ ਲਿਆਣ ਕੇ ਕੀ ਕੀਤਾ, ਸਰੋਂ ਦਾ ਤੇਲ ਗਰਮ ਕੀਤਾ ਕੜਾਹੇ ਦੇ ਵਿੱਚ, ਮਾਵਾਂ ਦੀ ਦਾਲ ਨੂੰ ਪੀਹ ਕੇ ਵੜੇਵੇਂ ਬਣਾ ਕੇ ਤੇ ਉਹ ਤਲ ਕੇ ਤੇ ਲੰਗਰ ਤਿਆਰ ਕਰ ਦਿੱਤਾ। ਤੇ ਜਿਹੜਾ ਲੋਹਾ ਸੀ, ਲੋਹੇ ਦੇ ਕੜੇ ਬਣਾ ਕੇ ਤੇ ਸ਼ਸਤਰ ਬਣਾ ਕੇ ਸਿੱਖਾਂ ਨੇ ਹੱਥਾਂ ਦੇ ਵਿੱਚ ਸਜਾ ਲਏ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੂੰ ਪਤਾ ਲੱਗਾ। ਸਤਿਗੁਰਾਂ ਨੇ ਉਹਨਾਂ ਸਿੱਖਾਂ ਸਾਰਿਆਂ ਨੂੰ ਦਰਬਾਰ ਵਿੱਚ ਬੁਲਾਇਆ ਤੇ ਪਾਤਸ਼ਾਹ ਜੀ ਪੁੱਛਣ ਲੱਗੇ, ਸਿੱਖੋ ਤੁਸੀਂ ਐਸਾ ਕੁਝ ਕੀਤਾ ਹੈ ਕਿ ਪੰਡਤ ਜੀ ਨੂੰ ਅਸੀਂ ਦਾਨ ਦਕਸ਼ਨਾ ਦਿੱਤੀ ਸੀ, ਇਹ ਭੇਟਾਵਾਂ ਦਿੱਤੀਆਂ ਸਨ ਤੇ ਤੁਸੀਂ ਵਾਪਸ ਲੈ ਆਏ ਹੋ ਖੋਹ ਕੇ। ਤੇ ਸਿੱਖ ਕਹਿਣ ਲੱਗੇ, ਜਿਹੜੇ ਸਾਧ ਸੰਗਤ ਇੱਕ ਦੇ ਦਰ ਦੀ ਓਟ ਤੱਕਣ ਵਾਲੇ, ਇੱਕ ਦਸ਼ਮੇਸ਼ ਪਾਤਸ਼ਾਹ ਮਹਾਰਾਜ ਪਾਤਸ਼ਾਹ ਜੀ ਦਾ ਭਰੋਸਾ ਰੱਖਣ ਵਾਲੇ, ਜਿਨ੍ਹਾਂ ਬਾਰੇ ਮੈਂ ਸੱਚ ਕਵਾਂ ਕਿ ਸਾਧ ਸੰਗਤ ਉਹ ਖਾਲਸੇ, ਉਹ ਖਾਲਸ ਰੂਪ ਉਹਨਾਂ ਗੁਰਸਿੱਖਾਂ ਦਾ ਜਿਹੜੇ ਬਿਲਕੁਲ ਨਿਰਮਲ, ਬਿਲਕੁਲ ਸ਼ੁੱਧ ਸਨ, ਜਿਨ੍ਹਾਂ ਵਿੱਚ ਜਰਾ ਵੀ ਮਿਲਾਵਟ ਨਹੀਂ, ਨਾ ਭਰਮਾਂ ਦੀ, ਨਾ ਪਖੰਡਾਂ ਦੀ, ਨਾ ਕਿਸੇ ਵਹਿਮ ਦੀ। ਉਹ ਸਿੱਖ ਜਵਾਬ ਦੇਣ ਲੱਗੇ, ਸਤਿਗੁਰੂ ਪਾਤਸ਼ਾਹ ਜੀ ਅਸੀਂ ਤਾਂ ਨਹੀਂ ਮੰਨਦੇ ਕਿਸੇ ਸ਼ਨੀ ਨੂੰ, ਸਾਨੂੰ ਤਾਂ ਨਹੀਂ ਡਰ ਕਿਸੇ ਭਰਮ, ਕੋਈ ਕਿਸੇ ਐਸੇ ਸ਼ਨੀ ਸ਼ੁਨੀ ਦਾ। ਸਤਿਗੁਰੂ ਮਹਾਰਾਜ ਪਾਤਸ਼ਾਹ ਅਸੀਂ ਤਾਂ ਇਹੋ ਜਿਹੇ ਵਹਿਮਾਂ ਭਰਮਾਂ ਦੇ ਵਿੱਚੋਂ ਤਾਂ ਪਹਿਲਾਂ ਹੀ ਨਿਕਲੇ ਹੋਏ ਹਾਂ ਆਪ ਜੀ ਦੀ ਕਿਰਪਾ ਦੇ ਸਦਕਾ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਬੜੇ ਖੁਸ਼ ਹੋਏ। ਸਤਿਗੁਰਾਂ ਨੇ ਉੱਠ ਕੇ ਤੇ ਸਾਧ ਸੰਗਤ ਉਹਨਾਂ ਸਿੱਖਾਂ ਨੂੰ ਅਸੀਸਾਂ ਦਿੱਤੀਆਂ, ਗਲਵੱਕੜੀ ਨਾਲ ਲਾਇਆ ਤੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਸਿਰਫ ਪਰਖ ਕਰਦੇ ਪਏ ਸਾਂ ਸਿੱਖੋ ਤੁਹਾਡੀ, ਅਸੀਂ ਪਰਖ ਕਰਕੇ ਵੇਖਣਾ ਚਾਹੁੰਦੇ ਸਾਂ ਵੀ ਜਿਹੜਾ ਉਪਦੇਸ਼, ਜੋ ਸਿੱਖਿਆ ਤੁਹਾਨੂੰ ਦਿੱਤੀ ਜਾਂਦੀ ਹੈ, ਜੋ ਗੁਰਬਾਣੀ ਦਾ ਉਪਦੇਸ਼ ਵਿਚਾਰ ਤੁਹਾਨੂੰ ਪੜ੍ਹਾਇਆ ਸਮਝਾਇਆ ਜਾਂਦਾ, ਤੁਸੀਂ ਉਸ ਤੇ ਪਹਿਰਾ ਵੀ ਦਿੰਦੇ ਹੋ ਕਿ ਨਹੀਂ, ਕਿ ਸਿਰਫ ਇਸ ਤਰ੍ਹਾਂ ਹੀ ਕਿ ਅਸੀਂ ਜੋ ਕਹਿ ਦਿੱਤਾ ਤੇ ਚੁੱਪਚਾਪ ਸਾਰਾ ਕੁਝ ਮੰਨ ਲੈਂਦੇ ਹੋ, ਭਾਵੇਂ ਚੰਗਾ ਹੈ ਤੇ ਭਾਵੇਂ ਮਾੜਾ। ਸਾਹਿਬ ਕਹਿੰਦੇ ਵਿਵੇਕ ਬੁੱਧੀ ਦੀ ਤੁਸੀਂ ਪ੍ਰੀਖਿਆ ਦਿੱਤੀ ਸਿੱਖੋ, ਚੰਗਾ ਕੀਤਾ ਤੁਸੀਂ ਸਭ ਕੁਝ ਵਾਪਸ ਲੁੱਟ ਕੇ ਲੈ ਆਏ। ਅਸੀਂ ਵੀ ਇਹੀ ਕੁਝ ਹੀ ਚਾਹੁੰਦੇ ਸਾਂ। ਭਾਵ ਸਾਧ ਸੰਗਤ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਐਸੇ ਭਰਮ ਭੁਲੇਖਿਆਂ ਵਿੱਚੋਂ ਸਾਨੂੰ ਕੱਢਿਆ। ਸਾਧ ਸੰਗਤ ਕੋਈ ਦਿਨ ਮਾੜਾ ਨਹੀਂ ਹੈ ਸਾਧ ਸੰਗਤ ਦੀ। ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਕਿ ਅਸੀਂ ਤਾਂ ਸਾਧ ਸੰਗਤ ਸ਼ਨੀਵਾਰ ਵਾਲੇ ਦਿਨ ਦੁਕਾਨਾਂ ਅੱਗੇ ਨਿੰਬੂ ਤੇ ਮਿਰਚਾਂ ਵੀ ਟੰਗਣ ਲੱਗ ਪਏ। ਆ ਕਈ ਸਿੱਖਾਂ ਦੀਆਂ ਦੁਕਾਨਾਂ ਦੇ ਅੱਗੇ ਨਿੰਬੂ ਮਿਰਚਾਂ ਟੰਗੀਆਂ ਹੁੰਦੀਆਂ। ਸ਼ਨੀਵਾਰ ਵਾਰ ਸ਼ਨੀਵਾਰ ਵਾਲੇ ਦਿਨ ਅਸੀਂ ਆ ਮਾਵਾਂ ਦੀ ਦਾਲ ਲਿਆ ਕੇ ਭੇਟ ਕਰਨ ਲੱਗ ਪਏ। ਗੁਰਦੁਆਰੇ ਸਾਹਿਬ ਵਿੱਚ ਵੀ ਇਹੀ ਕੁਝ ਹੀ ਸਾਡਾ ਹਾਲ ਹੈ। ਜੇ ਸਤਿਗੁਰੂ ਪਾਤਸ਼ਾਹ ਨੇ ਭਰਮਾਂ ਵਿੱਚੋਂ ਕੱਢਿਆ ਸਾਨੂੰ, ਤੇ ਸਾਧ ਸੰਗਤ ਇੱਕ ਗੱਲ ਹੋਰ ਕਿ ਅੱਜ ਮੈਂ ਕਈ ਥਾਵਾਂ ਤੇ ਵੇਖਿਆ, ਕਈ ਦੁਕਾਨਾਂ ਦੇ ਬਾਹਰ ਨਿੰਬੂ ਤੇ ਮਿਰਚਾਂ ਟੰਗੀਆਂ ਹੁੰਦੀਆਂ, ਪਰ ਹਾਸਾ ਆਉਂਦਾ ਵੇਖ ਕੇ ਸਾਧ ਸੰਗਤ ਕਿ ਉਹ ਨਕਲੀ ਨਿੰਬੂ ਤੇ ਮਿਰਚਾਂ ਟੰਗੀਆਂ ਹੋਈਆਂ, ਪਲਾਸਟਿਕ ਦੀਆਂ ਟੰਗੀਆਂ ਹੁੰਦੀਆਂ, ਕਿ ਵਾਰ-ਵਾਰ ਟੰਗਣੀਆਂ ਨਾ ਪੈਣ। ਤੇ ਮੈਂ ਕਈ ਵਾਰ ਸੋਚਦਾ ਹੁੰਨਾ, ਵਿਚਾਰਦਾ ਹੁੰਨਾ, ਆਪ ਵੀ ਸਾਧ ਸੰਗਤ ਵਿਚਾਰ ਕੇ ਵੇਖਿਓ ਵੀ ਜਿਸ ਸ਼ਨੀ ਦਾ ਪ੍ਰਕੋਪ ਘਟਾਉਣ ਵਾਸਤੇ ਤੁਸੀਂ ਨਕਲੀ ਨਿੰਬੂ ਤੇ ਮਿਰਚਾਂ ਵਰਤ ਸਕਦੇ ਹੋ, ਭਲਾ ਫਿਰ ਉਹਦੇ ਅੰਦਰ ਤਾਕਤ ਕਿੰਨੀ ਕੁ ਹੋਵੇਗੀ ਜਿਹੜਾ ਪਲਾਸਟਿਕ ਦੇ ਨਿੰਬੂ ਤੇ ਮਿਰਚਾਂ ਨਾਲ ਹੀ ਮੰਨ ਜਾਂਦਾ। ਭਾਵ ਸਾਧ ਸੰਗਤ ਐਸੇ ਭੁਲੇਖਿਆਂ ਵਿੱਚੋਂ ਨਿਕਲੋ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਣਾ ਜਾਣਾ। ਪ੍ਰਮਾਤਮਾ ਕੋਈ ਖਿਡੌਣਾ ਨਹੀਂ ਹੈ ਜਿਹਨੂੰ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਭਰਮਾਇਆ ਜਾ ਸਕਦਾ ਹੈ। ਉਸ ਅਕਾਲ ਪੁਰਖ ਦੀ ਆਰਾਧਨਾ, ਉਹਦੀ ਭਗਤੀ ਹੀ ਸਭ ਤੋਂ ਵੱਡੀ ਸਾਧ ਸੰਗਤ ਉਸ ਅਕਾਲ ਪੁਰਖ ਦੀ ਦਇਆ, ਉਹਦੀ ਬਖਸ਼ਿਸ਼ ਵਾਸਤੇ ਸਾਨੂੰ ਕਰਨੀ ਚਾਹੀਦੀ ਹੈ। ਉਹਦੀ ਰਹਿਮਤ ਦੇ ਪਾਤਰ ਬਣਨਾ ਤੇ ਉਹਦੀ ਭਗਤੀ ਦੇ ਵਿੱਚ, ਉਹਦੀ ਬੰਦਗੀ ਵਿੱਚ ਜੁੜੀਏ, ਉਸ ਦੀ ਬਾਣੀ ਪੜ੍ਹੀਏ।